ਲਾਹੌਰ ਦੀ ਧਰਤੀ ਉੱਤੇ ਗੁਰਮੁਖੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਵੇਲੇ ਦਾ ਇੱਕ ਸਿੱਖ ਸ਼ਹੀਦ ਹੋਇਆ। ਤਿੰਨ ਗੁਰਮੁਖੋ ਸਿੱਖ ਨੇ ਜਿਹੜੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਵੇਲੇ ਸ਼ਹੀਦ ਹੋਏ। ਦੇਖੋ, ਪਹਿਲਾ ਸ਼ਹੀਦ ਹੋਇਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਵੇਲੇ ਬਗਦਾਦ ਦੀ ਧਰਤੀ ਤੇ ਕਾਜੀ ਰੁਕਨਦੀਨ, ਇਹ ਪਹਿਲਾ ਸ਼ਹੀਦ ਹੈ। ਉਸ ਤੋਂ ਬਾਅਦ ਗੁਰਮੁਖੋ ਦਿੱਲੀ ਦੀ ਧਰਤੀ ਉੱਤੇ ਭਾਈ ਸੁਯੋਧਨ ਜੀ ਸ਼ਹੀਦ ਹੋਏ। ਤੀਜਾ ਲਾਹੌਰ ਦੀ ਧਰਤੀ ਉੱਤੇ ਗੁਰਮੁਖੋ ਇੱਕ ਸ਼ਹੀਦ ਹੁੰਦਾ ਹੈ ਭਾਈ ਤਾਰੂ ਜੀ। ਇਹਨਾਂ ਨੂੰ ਕਿਹਾ ਜਾਂਦਾ ਭਾਈ ਤਾਰੂ ਪੋਪਟ। ਇਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਵੇਲੇ ਦੇ ਸ਼ਹੀਦ ਨੇ ਗੁਰਮੁਖੋ ਤਿੰਨੇ। ਬਾਬਰ ਚੜ੍ਹ ਕੇ ਆਇਆ। ਭਾਗਾਂ ਵਾਲਿਓ, ਬਾਬਰ ਚੜ੍ਹ ਕੇ ਆਇਆ। ਬਾਬਰ ਨੇ ਹੁਕਮ ਕੀਤਾ ਲਾਹੌਰ ਨੂੰ ਅੱਗ ਲਾ ਦਿਓ। ਸਿਪਾਹੀਆਂ ਨੇ ਅੱਗ ਲਾ ਦਿੱਤੀ। ਜਦੋਂ ਅੱਗ ਲਾ ਦਿੱਤੀ, ਬਾਬਰ ਹੁਕਮ ਕਰਦਾ ਹੈ, ਬਾਬਰ ਦੀਆਂ ਫੌਜਾਂ ਅੱਗ ਲਗਾ ਰਹੀਆਂ ਨੇ ਤੇ ਗੁਰਮੁਖੋ ਲਾਹੌਰ ਦੀ ਧਰਤੀ ਦੇ ਲੋਕ ਅੱਗ ਤੋਂ ਡਰ ਡਰ ਕੇ ਭੱਜਦੇ ਪਏ ਐ। ਇੱਕੋ ਹੀ ਸਿੱਖ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ, ਭਾਈ ਤਾਰੂ। ਉਹ ਡਰਿਆ ਨਹੀਂ, ਉਹ ਭੱਜਿਆ ਨਹੀਂ। ਕਿਉਂ? ਕਿਉਂਕਿ ਗੁਰੂ ਨਾਨਕ ਦਾ ਸਿੱਖ ਹੈ। ਉਹ ਗੁਰਮੁਖੋ ਪਾਣੀ ਦੀ ਮਸ਼ਕ ਲੈਂਦਾ, ਭੱਜ ਕੇ ਖੂਹ ਤੋਂ ਭਰਦਾ ਤੇ ਲੋਕਾਂ ਦੇ ਘਰਾਂ ਨੂੰ ਲੱਗੀ ਹੋਈ ਅੱਗ ਬੁਝਾ ਰਿਹਾ ਹੈ। ਅੱਗ ਲਾਉਣ ਵਾਲੇ ਹਜ਼ਾਰਾਂ ਨੇ, ਭੱਜਣ ਵਾਲੇ ਹਜ਼ਾਰਾਂ ਨੇ, ਬੁਝਾਉਣ ਵਾਲਾ ਗੁਰਮੁਖੋ ਇੱਕੋ ਹੀ ਹੈ। ਆਖੋ ਵਾਹਿਗੁਰੂ। ਇੱਕੋ ਹੀ ਹੈ ਗੁਰਮੁਖੋ। ਕਿਸੇ ਨੇ ਤੁਰਿਆ ਜਾਂਦਿਆਂ ਕਿਹਾ, ਓ ਭਾਈ ਤਾਰੂ, ਜਾਨ ਬਚਾ ਲੈ, ਅੱਗ ਸਾਰੇ ਸ਼ਹਿਰ ਨੂੰ ਲੱਗੀ ਆ, ਕੱਲਾ ਬੁਝਾ ਲੇਗਾ? ਜਿਹੜਾ ਉੱਤਰ ਭਾਈ ਤਾਰੂ ਜੀ ਨੇ ਦਿੱਤਾ ਨਾ, ਬੜੇ ਧਿਆਨ ਨਾਲ ਸਮਝ ਲਓ ਜੀ, ਮਨ 'ਚ ਵਸਾ ਲਓ ਜੀ। ਇੱਕ ਵਾਰ ਆਖੋ ਵਾਹਿਗੁਰੂ। ਕਹਿਣ ਲੱਗਾ, ਜਿਹੜਾ ਆ ਘੋੜੇ ਤੇ ਚੜ੍ਹਿਆ ਬਾਬਰ ਹੈ ਨਾ, ਹੁਕਮ ਕਰਦਾ ਪਿਆ ਦੂਜਿਆਂ ਦੇ ਘਰਾਂ ਨੂੰ ਅੱਗ ਲਾ ਦਿਓ, ਇੱਕ ਦਿਨ ਮੌਤ ਇਸ ਬਾਬਰ ਨੂੰ ਵੀ ਆਉਣੀ ਹੈ, ਬਚ ਵੀ ਨਹੀਂ ਸਕਦਾ। ਜਿਹੜੇ ਬਾਬਰ ਦਾ ਹੁਕਮ ਮੰਨ ਕੇ ਲੋਕਾਂ ਦੇ ਘਰਾਂ ਨੂੰ ਸਾੜਦੇ ਪਏ ਨੇ, ਮੌਤ ਇਹਨਾਂ ਨੂੰ ਵੀ ਆਉਣੀ ਹੈ। ਤੀਜਾ, ਜਿਹੜੇ ਬਾਬਰ ਦਾ ਮੁਕਾਬਲਾ ਨਹੀਂ ਕਰਦੇ ਪਏ ਵੀ ਮੁਕਾਬਲਾ ਕਰਾਂਗੇ ਤੇ ਮਰ ਜਾਵਾਂਗੇ, ਇਹਨਾਂ ਨੇ ਮਾਰ ਦੇਣਾ ਹੈ, ਤੇ ਜਾਨ ਬਚਾ ਕੇ ਭੱਜਦੇ ਪਏ ਨੇ, ਮੌਤ ਇਹਨਾਂ ਨੂੰ ਵੀ ਆਉਣੀ ਹੈ। ਆਖੋ ਵਾਹਿਗੁਰੂ। ਸਾਰਿਆਂ ਨੂੰ ਆਉਣੀ ਗੁਰਮੁਖੋ। ਅਖੀਰ ਤੇ ਕਹਿੰਦਾ, ਮੈਂ ਵੀ ਮਰ ਜਾਣਾ, ਮੌਤ ਮੈਨੂੰ ਵੀ ਆ ਜਾਣੀ ਹੈ। ਇਹ ਤੇ ਸਾਰਿਆਂ ਨੂੰ ਆਉਣੀ ਗੁਰਮੁਖੋ। ਜਿਹੜਾ ਦੂਜਿਆਂ ਨੂੰ ਮਾਰਨ ਦਾ ਹੁਕਮ ਕਰਦਾ ਪਿਆ, ਉਹਨੇ ਵੀ ਮਰਨਾ ਹੈ। ਜਿਹੜਾ ਮਾਰਨ ਦੇ ਹੁਕਮ ਮੰਨ ਰਹੇ ਨੇ, ਉਹਨਾਂ ਨੇ ਵੀ ਮਰਨਾ ਹੈ। ਜਿਹੜੇ ਭੱਜ ਰਹੇ ਨੇ, ਉਹਨਾਂ ਨੇ ਵੀ ਮਰਨਾ ਹੈ।
ਕਈ ਵਾਰ ਬੰਦਾ ਕਹਿੰਦਾ ਹੈ, ਦੇਖੋ ਜੀ, ਨੁਕਸਾਨ ਹੋਏਗਾ ਜੇ ਸੱਚ ਵਾਲੇ ਪਾਸੇ ਤੁਰਾਂਗੇ। ਗੁਰਮੁਖੋ, ਸ਼ਮਸ਼ਾਨ ਘਾਟ ਜਾਓ, ਉਹਨਾਂ ਨੂੰ ਵੀ ਅੱਗ ਲਾ ਕੇ ਸਾੜਿਆ ਜਾਂਦਾ ਹੈ ਜਿਹੜੇ ਇਸ ਕਰਕੇ ਸੱਚ ਨਹੀਂ ਬੋਲ ਸਕੇ ਵੀ ਕਦੇ ਮੌਤ ਨਾ ਆ ਜਾਏ। ਮਰਨਾ ਉਹਨਾਂ ਨੂੰ ਵੀ ਪੈਂਦਾ। ਆਖੋ ਵਾਹਿਗੁਰੂ। ਉਹਨਾਂ ਨੂੰ ਵੀ ਮਰਨਾ ਪੈਂਦਾ ਹੈ। ਕਹਿਣ ਲੱਗਾ, ਮੌਤ ਸਾਰਿਆਂ ਨੂੰ ਆਉਣੀ ਹੈ, ਮੌਤ ਮੈਨੂੰ ਵੀ ਆਉਣੀ ਹੈ। ਪੁੱਛਿਆ, ਫਰਕ ਕੀ ਹੋਏਗਾ? ਕਹਿਣ ਲੱਗਾ, ਤਵਾਰੀਖ ਲਿਖੀ ਜਾਏਗੀ, ਇਤਿਹਾਸ ਲਿਖਿਆ ਜਾਏਗਾ, ਤਿੰਨ ਲੋਕਾਂ ਦਾ ਜ਼ਿਕਰ ਚੱਲੇਗਾ। ਅੱਗ ਲਾਉਣ ਵਾਲੇ ਕੌਣ ਸੀ, ਭੱਜਣ ਵਾਲੇ ਕੌਣ ਸੀ ਤੇ ਅੱਗ ਬੁਝਾਉਣ ਵਾਲੇ ਕੌਣ ਸੀ। ਜ਼ਿਕਰ ਤਿੰਨਾਂ ਦਾ ਆਏਗਾ। ਜਦੋਂ ਅੱਗ ਲਾਉਣ ਵਾਲਿਆਂ ਦੀ ਗੱਲ ਚੱਲੇਗੀ, ਬਾਬਰ ਦਾ ਨਾਮ ਅੱਗ ਲਾਉਣ ਵਾਲਿਆਂ ਵਿੱਚ ਆਏਗਾ। ਸਾਰੇ ਆਖੋ ਵਾਹਿਗੁਰੂ। ਜਿਹੜੇ ਬਚਾ ਕੇ ਜਾਨ ਭੱਜਦੇ ਪਏ ਨੇ, ਇਹਨਾਂ ਦਾ ਨਾਮ ਭੱਜਣ ਵਾਲਿਆਂ ਵਿੱਚ ਆਏਗਾ, ਇਹ ਭੱਜਣ ਵਾਲਿਆਂ ਵਿੱਚ ਸੀ। ਅਖੀਰ ਤੇ ਕਹਿੰਦਾ, ਬਾਬਰ ਦਾ ਨਾਮ ਅੱਗ ਲਾਉਣ ਵਾਲਿਆਂ ਵਿੱਚ ਆਏਗਾ, ਲਾਹੌਰ ਦੇ ਲੋਕਾਂ ਦਾ ਨਾਮ ਭੱਜਣ ਵਾਲਿਆਂ ਵਿੱਚ ਆਏਗਾ। ਮੇਰਾ ਨਾਮ ਭੱਜਣ ਵਾਲਿਆਂ ਵਿੱਚ ਤੇ ਅੱਗ ਲਾਉਣ ਵਾਲਿਆਂ ਵਿੱਚ ਨਹੀਂ, ਮੇਰਾ ਨਾਮ ਅੱਗ ਬੁਝਾਉਣ ਵਾਲਿਆਂ ਵਿੱਚ ਆਏਗਾ। ਆਖੋ ਵਾਹਿਗੁਰੂ। ਬਸ ਇੰਨਾ ਫਰਕ ਹੈ ਗੁਰਮੁਖੋ। ਜਿਉਂਦੇ ਜੀ ਐਸੇ ਕਰਮ ਕਰੀਏ, ਸਾਡਾ ਨਾਮ ਤੋੜਨ ਵਾਲਿਆਂ ਵਿੱਚ ਨਾ ਆਵੇ, ਸਾਡਾ ਨਾਮ ਭੱਜਣ ਵਾਲਿਆਂ ਵਿੱਚ ਨਾ ਆਵੇ, ਸਾਡਾ ਨਾਮ ਗੁਰਮੁਖੋ ਗੁਰਬਾਣੀ ਨਾਲ ਜੋੜਨ ਵਾਲਿਆਂ ਵਾਸਤੇ ਆਵੇ। ਸਾਡਾ ਨਾਮ ਖੋਹਣ ਵਾਲਿਆਂ ਵਿੱਚ ਨਾ ਆਵੇ, ਵੰਡਣ ਵਾਲਿਆਂ ਵਿੱਚ ਆਵੇ। ਸਾਡਾ ਨਾਮ ਗੁਰਮੁਖੋ ਬੇਈਮਾਨੀ ਕਰਨ ਵਾਲਿਆਂ ਵਿੱਚ ਨਾ ਆਵੇ, ਸ਼ੁਕਰਾਨਾ ਕਰਨ ਵਾਲਿਆਂ ਵਿੱਚ ਆਵੇ। ਬਸ ਇੰਨਾ ਯਤਨ ਕਰੋ।